ਜਿਹੜਾ ਜਾਇਜ਼ਾ ਲਿਆ ਗਿਆ ਸੀ ਉਹ ਉਸ ਉਸ ਦੀ ਕੜੀ ਦੇ ਵਿੱਚ ਜਿਹੜਾ ਹੈਗਾ ਅਸੀਂ ਜਿਹੜਾ ਕੱਲ ਸਾਡੇ ਨੂੰ ਸਾਨੂੰ ਕੰਪਲੇਂਟ ਜਿਹੜੀ ਹੈਗੀ ਉਹ ਸਿਵਲ ਹਸਪਤਾਲ ਵੱਲੋਂ ਮਸੂਲ ਹੋ ਗਈ ਸੀ ਜਿਹੜਾ ਚ ਇੱਕ ਐਫ ਆਈ ਆਰ ਨੰਬਰ ਜਿਹੜੀ ਹੈਗੀ ਸਰ ਦੇ ਵਿੱਚ ਅਸੀਂ ਰਿਸਟਰ ਕੀਤੀ ਹੈ ਉਹਦੇ ਚ ਜਿਹੜਾ ਪੰਜਾਬ ਪ੍ਰੋਟੈਕਸ਼ਨ ਆਫ ਜਿਹੜਾ ਮੈਡੀਕਲ ਪਰਸਨ ਐਂਡ ਇੰਸਟੀਟਿਊਸ਼ਨ ਜਿਹੜਾ ਐਕਟ ਹੈਗਾ ਉਹਦੀ ਸੈਕਸ਼ਨ 4 ਦੇ ਅਲਾਵਾ ਪੀ ਐਨ ਐਸ ਦੀ ਧਾਰਾ ਰਵਾਂ ਦਿੱਤਾ ਹੈ ਤੇ ਜਿਹੜਾ ਹੈਗਾ ਅਸੀਂ ਬੋਡੀ ਸਟ੍ਰਿਪ ਜਿਹੜੀ ਐਫ ਆਈ ਆਰ ਜਿਹੜੀ ਹੈਗੀ ਉਹਦੇ ਚ ਦਰਜ ਕੀਤੀ ਹੈ ਅਦੇ ਚ ਅਸੀਂ ਚਾਰ ਬੰਦੇ ਹੈ ਜਿਹੜੇ ਹੈਗੇ ਆ ਅਰੈਸਟ ਕਰ ਲਏ ਹੈਗੇ। ਰੈਸਟ ਆਫ ਦਾ ਜਿਹੜੇ ਬੰਦੇ ਹੈਗੇ ਉਹਨਾਂ ਨੂੰ ਜਲਦੀ ਜਿਹੜਾ ਹੈਗਾ ਅਰੈਸਟ ਕਰਿਆ ਜਾਵੇਗਾ। ਇਸ ਤੋਂ ਬਾਅਦ ਬਾਕੀ ਜਿਹੜੇ ਉਹਨਾਂ ਦੇ ਡੈਮੇਜ ਦੇ ਬਾਰੇ ਹੈ ਉਹ ਤੁਹਾਨੂੰ DC ਸਾਹਿਬੇ ਕੋਲ। ਸਰ ਕਿੰਨੇ ਕਿੰਨੇ ਬੰਦੇ ਇਨਵੋਲਵ ਹੋਟੇ ਕਿਹਨਾਂ ਦੇ? ਦੇਖੋ ਜੀ ਅਭੀ ਤਾਂ ਇਹ ਜੋ ਆਪਣਾ ਜਿਹੜਾ 8 ਬੰਦਿਆਂ ਦਾ ਇਨਵੋਲਵਮੈਂਟ ਆਇਆ ਚਾਰ ਬੰਦੇ ਅਰੈਸਟ ਹੋ ਗਏ ਬਾਕੀ ਇਹਨਾਂ ਨੂੰ ਅਸੀਂ ਫੜ ਲਾਂਗੇ। ਬਾਕੀ ਜਿਹੜਾ ਡੈਮੇਜ ਦੇ ਰਿਗਾਰਡਿੰਗ ਉਹ DC ਸਾਹਿਬ ਨਾਲ। ਅਜੇ ਤਾਂ ਮੰਤਰੀ ਸਾਹਿਬ ਨੇ ਵੀ ਕਹਿ ਦਿੱਤਾ ਵੀ ਇਹਨਾਂ ਜਿਹੜੇ ਜੀ ਕਾਰਵਾਈ ਕੀਤੀ ਜਾਵੇਗੀ। ਜਿਹੜਾ ਇਹਨਾਂ ਨੂੰ ਵੋਟ ਤੋਂ ਜਸਿਸ ਲਿਆਵਾਂਗੇ ਇਹ ਪਰੰਡੀ ਇਨਵੈਸਟੀਗੇਸ਼ਨ ਕਰਾਂਗੇ ਫੋਟੋ ਸਰ ਕਿੰਨੇ ਬੰਦੇ ਨੇ ਹੁੰਦਾ ਕਿ 8 ਬੰਦੇ ਜੀ ਡਾਕਟਰ ਸਿਰ ਦਾ ਡੈਮੇਜ ਹੈ ਇਹ ਸਿਵਲ ਸਜਨ ਸਾਹਿਬ ਨੂੰ ਇਨਸਟਾਲੀ ਕਰ ਦਿੱਤਾ ਗਿਆ ਉਸ ਘਰ ਨੂੰ ਉਹ ਐਸ ਪਰ ਮੈਡੀਕਲ ਐਕਸ ਰਦਰ ਐਕਸ ਰੂਲ ਦੇ ਅਧੀਨ ਜਿੰਨਾ ਵੀ ਡੈਮੇਜ ਹੋਣਾ ਕੀਤਾ ਉਹ ਅਸੀਂ ਇਹਨਾਂ ਤੋਂ ਰਿਕਵਰ ਕਰਾਂਗੇ ਪਰ ਭਾਈ ਕਿੱਥੋਂ ਕੀਤੀ ਜਾਵੇਗੀ ਇਹਨਾਂ ਦੇ ਕੋਲੋਂ ਇਹਨਾਂ ਦੇ ਕੋਲੋਂ ਜਿਨ੍ਹਾਂ ਨੇ ਨੁਕਸਾਨ ਕੀਤਾ ਉੱਪਰ ਭਾਈ ਕਰ ਇਹ ਜਿਹੜਾ 8 8 ਦੇ 8 ਇਨਵੋਲਵਮੈਂਟ ਹੈ ਸਾਰੀ ਅੱਛਾ ਅੱਛਾ ਠੀਕ ਹੈ ਚਲੋ ਸਰਿਕ ਦਾ ਜਾਇਜ਼ਾ ਲਿਆ ਗਿਆ ਸੀ ਉਹ ਉਸ ਉਸ ਦੀ ਕੜੀ ਦੇ ਵਿੱਚ ਜਿਹੜਾ ਹੈਗਾ ਅਸੀਂ ਜਿਹੜਾ ਕੱਲ ਸਾਡੇ ਕੋਲ ਸਾਨੂੰ ਕੰਪਲੇਂਟ ਜਿਹੜੀ ਹੈਗੀ ਉਹ ਸਿਵਲ ਹਸਪਤਾਲ ਵੱਲੋਂ ਮਸੂਲ ਹੋ ਗਈ ਸੀ ਦਰਅਸਲ ਇੱਕ ਐਫਆਈਆਰ ਨੰਬਰ ਜਿਹੜੀ ਹੈਗੀ ਸਦਰ ਦੇ ਵਿੱਚ ਤੁਸੀਂ ਰਿਪੋਰਟ ਕੀਤੀ ਹੈ ਉਹਦੇ ਚ ਜਿਹੜਾ ਪੰਜਾਬ ਪ੍ਰੋਟੈਕਸ਼ਨ ਆਫ ਜਿਹੜਾ ਮੈਡੀਕਲ ਪਰਸਨ ਐਂਡ ਇੰਸਟੀਟਿਊਸ਼ਨ ਜਿਹੜਾ ਐਕਟ ਹੈਗਾ ਉਹਦੀ ਸੈਕਸ਼ਨ 4 ਦੇ ਅਲਾਵਾ ਪੀਐਨਐਸਟੀ ਧਾਰਾ ਰਹਾ ਦੇ ਤਾਈ ਤੁ ਜਿਹੜਾ ਹੈਗਾ ਤੁਸੀਂ ਬਹੁਤ ਡਿਸਕ੍ਰਿਪਟ ਜਿਹੜੀ ਐਫਆਈਆਰ ਜਿਹੜੀ ਹੈਗੀ ਸਦਰ ਦੇ ਵਿੱਚ ਦਰਜ ਕੀਤੀ ਹੋਈ ਹੈ ਔਰ ਇਹਦੇ ਚ ਅਸੀਂ ਚਾਰ ਬੰਦੇ ਹੈ ਜਿਹੜੇ ਹੈਗੇ ਉਹ ਅਰੈਸਟ ਕਰ ਲਏ ਹੈਗੇ ਬੈਸਟ ਆਫ ਦਾ ਜਿਹੜੇ ਬੰਦੇ ਹੈਗੇ ਉਹਨਾਂ ਨੂੰ ਜਲਦੀ ਜਿਹੜਾ ਹੈਗਾ ਅਰੈਸਟ ਕਰਿਆ ਜਾਏਗਾ ਇਸ ਤੋਂ ਬਾਅਦ ਕਿ ਜਿਹੜੇ ਉਹਨਾਂ ਦੇ ਡੈਮੇਜ ਦੇ ਬਾਰੇ ਹੈ ਉਹ ਤੁਹਾਨੂੰ ਡੀਸੀ ਸਾਹਿ 8 ਬੰਦਿਆਂ ਦਾ ਇਨਵੋਲਵਮੈਂਟ ਆਇਆ 4 ਬੰਦੇ ਰਸੂਗੇ ਬਾਕੀ ਇਹਨਾਂ ਨੂੰ ਅਸੀਂ ਫੜ ਲਾਂਗੇ ਬਾਕੀ ਜਿਹੜਾ ਡੈਮੇਜ ਦੇ ਰਿਗਾਰਡਿੰਗ ਹੋ ਡੀਸੀ ਸਭ ਆਨੰਦ ਜਿਹੜਾ ਮੰਤਰੀ ਸਾਹਿਬ ਨੇ ਵੀ ਕਹਿ ਦਿੱਤਾ ਵੀ ਇਹਨਾਂ ਜਿਹੜਾ ਜਿਹੜੀ ਕਾਰਵਾਈ ਹੋਵੇਗੀ ਸਖਤ ਕਾਰਵਾਈ ਹੋਵੇਗੀ 올ਰੀਡੀ ਐਡਜਟ ਹੋ ਸਕਦਾ ਹੈ ਬਿਕੋਜ਼ ਨੋਨ ਬਿਲੀਵੇਬਲ ਸੈਕਸ਼ਨਸ ਹੈਗੇ ਐਂਡ ਜਿਹੜਾ ਇਹਨਾਂ ਨੂੰ ਕੋਰਟ ਟੂ ਜਸਟਿਸ ਲਿਆਵਾਂਗੇ ਲੈਪਰੈਂਡ ਇਨਵੈਸਟੀਗੇਸ਼ਨ ਅਸੀਂ ਕਰਾਂਗੇ ਕੋਟੋ ਸਰ ਕਿੰਨੇ ਬੰਦੇ ਨੇ ਕੋਟ 8 ਬੰਦੇ ਜੀ ਡੈਮੇਜ ਹੈ ਇਹ ਸਿਵਲ ਸਰਜਨ ਸਾਹਿਬ ਨੂੰ ਅਸਟੰਕਾਲੀ ਕਰ ਦਿੱਤਾ ਗਿਆ ਸਕਾ ਨੂੰ ਜੋ ਐਸ ਪਰ ਮੈਡੀਕਲ ਐਕਟ ਅਦਰ ਐਕ ਉਹ ਅਸੀਂ ਇਹਨਾਂ ਨੂੰ ਰਿਕਵਰ ਕਰਾਂਗੇ ਪਰ ਭਾਈ ਕਿਥੋਂ ਕੀਤੀ ਜਾਵੇਗੀ ਇਹਨਾਂ ਦੇ ਕੋਲੋਂ ਇਹਨਾਂ ਦੇ ਕੋਲੋਂ ਜਿਨ੍ਹਾਂ ਨੇ ਨੁਕਸਾਨ ਕੀਤਾ ਉਹ ਪਰਭਾਈ ਕਰਾਂਗੇ ਅੱਠ ਅੱਠ ਦੇ ਅੱਠ ਮਿੰਟਾਂ ਕਿਸ ਨਾਲ ਅੱਛਾ ਅੱਛਾ ਠੀਕ ਚਲੋ ਪਰੇਕਟ